ਅੱਜ ਰਮਦਾਸ ਦੇ ਵਿੱਚ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਸਾਡੀ ਮੈਨੇਜ ਕਮੇਟੀ ਨੇ ਤੇ ਸਕੂਲ ਦੇ ਟੀਚਰ ਸਾਹਿਬਾਨਾਂ ਨੇ ਬਹੁਤ ਵਧੀਆ ਫੰਕਸ਼ਨ ਕੀਤਾ। ਅਸੀਂ ਕਰੀਬ 30 ਲੱਖ ਦੇ ਕੰਮ ਜਿਹੜੇ ਆ ਹੁਣ ਤੱਕ ਸਕੂਲ ਦੇ ਕੀਤੇ, ਇਹਦੀ ਡਿਵੈਲਪਮੈਂਟ ਦੇ। ਇਹਦਾ ਬਹੁਤ ਕੰਮ ਹੋਣ ਵਾਲਾ ਸੀਗਾ। ਮੇਰੇ ਮਨ ਦੇ ਵਿੱਚ ਹੈ ਕਿ ਬਾਬਾ ਬੁੱਢਾ ਜੀ ਸਾਡੇ ਸਿੱਖ ਧਰਮ ਦੀ ਬਹੁਤ ਵੱਡੀ ਹਸਤੀ ਹੈ। ਉਹਨਾਂ ਦੀ ਯਾਦ ਦੇ ਵਿੱਚ ਤੇ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਸਕੂਲ ਹੈ, ਇਹ ਬਹੁਤ ਵਧੀਆ ਹੋਣਾ ਚਾਹੀਦਾ। ਔਰ ਆਪਾਂ ਕੋਸ਼ਿਸ਼ ਕਰਾਂਗੇ ਕਿ ਅਜਨਾਲੇ ਦਾ ਸਭ ਤੋਂ ਵਧੀਆ ਸਕੂਲ ਬਣੇ। ਔਰ ਜਿੱਥੇ ਹੁਣ ਆਪਾਂ ਖੜ੍ਹੇ ਹਾਂ, ਇੱਥੇ ਜਲਦੀ ਆਪਾਂ ਡਿਜੀਟਲ ਲਾਇਬ੍ਰੇਰੀ ਜਿਹੜੀ ਇੱਥੇ ਪੜ੍ਹਦੇ ਗਰੀਬ ਬੱਚਿਆਂ ਦੇ ਕੰਮ ਆਵੇ, ਜਿਹੜਾ ਸਿਲੇਬਸ ਆ, ਜੇ ਕੋਈ ਬੱਚਾ ਕਿਤਾਬਾਂ ਨਹੀਂ ਲੈ ਸਕਦਾ, ਉਹ ਲਾਇਬ੍ਰੇਰੀ ਦੇ ਸਹਾਰੇ ਦੇ ਨਾਲ ਆਪਣੀ ਐਜੂਕੇਸ਼ਨ ਕਰ ਸਕੇ। ਜਿੱਦਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਲਾਇਬ੍ਰੇਰੀਆਂ ਨੇ, ਜਿੱਥੇ ਬੱਚੇ ਜਾ ਕੇ ਪੜ੍ਹਦੇ ਆ। ਔਰ ਇਹ ਨਹੀਂ ਕਿ ਲਾਇਬ੍ਰੇਰੀ ਪੜ੍ਹਾਈ ਵਾਸਤੇ, ਅਸੀਂ ਜਿਹੜਾ ਸਿੱਖ ਇਤਿਹਾਸ ਆ, ਸਾਡਾ ਪੰਜਾਬ ਦਾ ਇਤਿਹਾਸ ਆ, ਸਾਡੇ ਦੇਸ਼ ਦਾ ਜਿਹੜਾ ਇਤਿਹਾਸ ਆ, ਉਹ ਵੀ ਵਿੱਚ ਅਸੀਂ ਰੱਖਾਂਗੇ। ਪਰ ਮੈਂ ਸਮਝਦਾ ਕਿ ਸਹੀ ਮਾਇਨਿਆਂ ਦੇ ਵਿੱਚ ਲਾਇਬ੍ਰੇਰੀਆਂ ਬਣਨੀਆਂ ਵੀ ਸਕੂਲਾਂ 'ਚ ਚਾਹੀਦੀਆਂ ਔਰ ਸਕੂਲ ਦੇ ਬੱਚਿਆਂ ਦੇ ਕੰਮ ਆਉਣੀਆਂ ਚਾਹੀਦੀਆਂ। ਸਕੂਲ ਦੇ ਬੱਚੇ ਜਿਹੜੇ ਆ, ਜੇ ਉਸ ਲਾਇਬ੍ਰੇਰੀ 'ਚੋਂ ਪੜ੍ਹ ਕੇ ਚੰਗੀ ਐਜੂਕੇਸ਼ਨ ਲੈ ਜਾਂਦੇ ਆ ਤੇ ਆਪਣਾ ਭਵਿੱਖ ਬਣਾ ਲੈਂਦੇ ਆ, ਤੇ ਉਹ ਅੱਗੇ ਜਾ ਕੇ ਦੱਸਣਗੇ ਕਿ ਮੈਂ ਕਿੱਥੋਂ ਪੜ੍ਹ ਕੇ ਆਇਆ, ਉਸ ਸਕੂਲ ਦੀ ਲਾਇਬ੍ਰੇਰੀ ਕਿੰਨੀ ਵਧੀਆ ਸੀਗੀ। ਸੋ ਮੈਂ ਅੱਜ ਅਨਾਉਂਸ ਕੀਤਾ ਵੀ ਆਪਾਂ ਜਲਦੀ, ਕਿਉਂਕਿ ਮੈਨੂੰ ਇਹਦਾ ਐਸਟੀਮੇਟਡ ਦਾ ਨਹੀਂ ਪਤਾ ਕਿ ਕਿੰਨੇ ਪੈਸੇ ਲੱਗਣ, ਪਰ ਜਿੰਨੇ ਵੀ ਪੈਸੇ ਲੱਗਣਗੇ, ਆਪਾਂ ਡਿਜੀਟਲ ਲਾਇਬ੍ਰੇਰੀ ਜਿਹੜੀ ਆ, ਜਿਹੜੀ ਅਜਨਾਲੇ ਹਲਕੇ ਦੇ ਵਿੱਚ ਮੇਰਾ ਖਿਆਲ ਇਹੀ ਹੋਊਗੀ, ਸਭ ਤੋਂ ਵਧੀਆ ਬਣਾਵਾਂਗੇ ਆਪਾਂ। ਉਹਦੇ ਸਕੂਲ ਜਿਹੜਾ ਇਹਦਾ ਬੜਾ ਕੰਮ ਹੋਣ ਵਾਲਾ ਜੇ ਬਾਕੀ, ਅਜੇ 30 ਲੱਖ ਤੇ ਲਾਤਾ ਆਪਾਂ, ਇਹਦਾ ਬਾਕੀ ਕੰਮ ਵੀ ਆਪਾਂ ਕਰਾਵਾਂਗੇ ਅਗਲੇ ਸਾਲ ਦੇ ਵਿੱਚ, ਕਿਉਂਕਿ ਬਾਰਡਰ ਦੇ ਉੱਤੇ ਹੀ ਸਾਡਾ ਸਕੂਲ ਹੈ ਇੱਕ। ਇਹ ਸਾਡੇ ਕਰੀਬ ਇੱਥੇ ਜ਼ਿਆਦਾ ਨਹੀਂ ਤੇ ਮੇਰੇ ਹਿਸਾਬ ਨਾਲ 25-30 ਪਿੰਡਾਂ ਦੇ ਬੱਚੇ ਜਿਹੜੇ ਆ ਪੜ੍ਹਨ ਆਉਂਦੇ। ਬਾਕੀ ਸਾਰੇ ਨਿੱਕੇ ਨਿੱਕੇ ਪ੍ਰਾਇਮਰੀ ਸਕੂਲ ਨੇ ਜਾਂ ਇੱਕ ਦੋ ਥਾਵਾਂ 'ਤੇ ਮਿਡਲ ਹੈ। ਬਾਕੀ ਸਾਰੇ ਬੱਚੇ ਵਿਚਾਰੇ, ਸਾਡੀਆਂ ਧੀਆਂ ਜਿਹੜੀਆਂ ਇੱਥੇ ਪੜ੍ਹਨ ਆਉਂਦੀਆਂ। ਇੱਥੇ ਸੜਕਾਂ ਦਾ ਕਾਫੀ ਸਮੱਸਿਆ ਸੀਗੀ। ਸੜਕਾਂ ਸਾਡੀਆਂ ਮਤਲਬ ਜਿਹੜੀਆਂ ਕੱਲ੍ਹ ਪਾਸ ਹੋ ਗਈਆਂ ਤੇ ਸੜਕਾਂ ਵੀ ਅਸੀਂ ਨਵੇਂ ਸਾਲ ਦੇ 'ਚ ਹੁਣ ਬਣਾਉਣੀਆਂ ਸ਼ੁਰੂ ਕਰਾਂਗੇ ਮੰਡੀ ਬੋਰਡ ਦੇ ਥਰੂ। ਕੋਈ ਲਿੰਕ ਰੋਡ ਜਿਹੜੀ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਆਉਂਦੀ ਆ, ਸਭ A1 ਜਿਹੜੀਆਂ ਬਣਾ ਦਾਂਗੇ। ਸੜਕਾਂ ਦਾ ਜਾਲ ਜਿਹੜਾ ਵਿਛ ਜੂਗਾ। ਸੋ ਇਸ ਸਕੂਲ ਨੂੰ ਚੰਗਾ ਬਣਾਉਣਾ ਮੇਰਾ ਅਗਲਾ ਪ੍ਰੋਜੈਕਟ।